ਹੋਰ ਬਰਾੜ ਫਿਰ ਠੀਕ ਠਾਕ ਹੈ?
ਰੱਬ ਨੇ ਰੱਬ
ਹਾਂ, ਵਧੀਆ ਜੀ।
ਕੰਮ ਕਾਰ?
ਨੇ ਜੈ ਹੋ ਲੱਖ ਨਿਰੰਜਣ, ਜੈ ਹੋ।
ਕੰਮ ਕਾਰ ਤੈਨੂੰ ਪਤਾ ਹੀ ਅੱਜ ਕੱਲ੍ਹ ਮੰਦਾ ਹੀ ਚੱਲਦਾ। ਜੈ ਹੋ ਬਾਬਾ
ਮਹਾਰਾਜ।
ਲਓ ਜੀ ਸੇਠ ਦੀ ਕਰੋ ਕਿਰਪਾ, ਦਿਓ ਦਾਨ ਦਕਸ਼ਨਾ ਬਾਬਿਆਂ ਨੂੰ।
ਮਹਾਰਾਜ ਜੀ।
ਦਾਨ ਦਕਸ਼ਨਾ ਬਾਬਾ ਹਜੇ ਤਾਂ ਹੁਣੀ ਦੁਕਾਨ ਤੇ ਆਇਆ, ਹਜੇ ਤਾਂ ਕੋਈ ਬੋਣੀ ਨਹੀਂ ਡਾਉਣੀ ਨਹੀਂ ਕਰੀ ਕੋਈ।
ਉਹ ਕਰੋ ਭਗਤਾ, ਭਲਾ ਹੋ ਜੂ ਤੁਹਾਡਾ, ਰੱਬ ਤੁਹਾਡੀ ਤਰੱਕੀਆਂ ਬਖਸ਼ੂਗਾ, ਤੁਹਾਨੂੰ ਤਰੱਕੀਆਂ ਬਖਸ਼ੂ ਭਗਤਾ,
ਅਸੀਂ ਤਾਂ ਅੱਗੇ ਬਸ ਸਾਰੇ ਹੀ ਅੱਧਾ ਘੰਟਾ ਹੋਇਆ ਦੁਕਾਨ ਹੁਣੀ ਖੋਲੀ ਹੈ।
ਬਾਬਾ।
ਰੱਬ ਦੁੱਗਣਾ ਚੌਗਣਾ ਦੇਊਗਾ ਤੁਹਾਨੂੰ, ਘਰ ਭਰ ਦੂਗਾ ਤੁਹਾਡੇ। ਭਗਤਾ ਕਿਸੇ ਵੀ ਬਾਬੇ ਨੂੰ ਖਾਲੀ ਨਹੀਂ ਮੋੜੀਦਾ, ਖਾਲੀ ਨਹੀਂ ਮੋੜਦੇ ਬਾਬਾ ਕਿਸੇ ਵੀ।
ਚੱਲ ਮੋੜ ਨਾ ਬਾਬੇ ਨੂੰ ਅੱਜ ਦੇ ਦਰਸ਼ਨਾ।
ਅਸੀਂ ਤਾਂ ਚੱਲੇ ਸੀਗੇ ਹਿਮਾਚਲ ਨੂੰ, ਇਹ ਭਗਤ ਨੇ
ਅੱਛਾ ਬਾਬਾ।
ਅੱਛਾ ਬਾਬਾ,
ਕਹਿਤਾ ਆਪਾਂ ਕਹਿੰਦਾ ਸੇਠ ਦਾ ਭਲਾ ਕਰਕੇ ਜਾਣਾ।
ਠੀਕ ਹੈ ਮਹਾਰਾਜ।
ਨਾ ਠੀਕ ਹੈ ਬਾਬਾ।
ਹਾਂ ਜੈ ਹੋ।
ਬਹਿ ਜਾ ਬਾਬਾ ਜੀ।
ਜੈ ਹੋ ਬਾਬਾ, ਬੈਠੋ ਬੈਠੋ ਬਾਬਾ ਜੀ, ਬੈਠੋ ਬੈਠੋ।
ਬਰਾੜ ਦੇ ਕੁਰਸੀ ਬਾਬੇ ਨੂੰ। ਬਾਬਾ ਚਾਹ ਪਾਣੀ ਲਓਗੇ? ਅੱਛਾ
ਉਹ ਭਗਤਾ ਚਾਹ ਪਾਣੀ ਤੁਹਾਡੇ ਬਾਗ ਦੇ ਭਗਤ ਨੇ ਕਿਸੇ ਨੇ ਹੋਰ ਪਿਆ ਤਾ।
ਅੱਛਾ ਜੀ। ਹੋਰ ਦੱਸੋ, ਹੋਰ ਸੇਵਾ ਕੋਈ ਸਾਡੇ ਲਾਇਕ?
ਜੈ ਹੋ।
ਹੋਰ ਕੋਈ ਮਹਾਰਾਜ?
ਲੈ ਬਈ ਤੇਰੀ ਕਿਰਪਾ ਦਾ ਦਿਨ ਆ ਗਿਆ ਅੱਜ, ਭਲਾ ਹੋਊਗਾ ਤੇਰਾ, ਕਿਰਪਾ ਹੋ ਜੂ ਮਾਲਕ ਦੀ ਤੇਰੀ। ਜੈ ਲੱਖ ਨਿਰੰਜਨ।
ਜੈ
ਜੈ ਲੱਖ
ਤੈਨੂੰ ਚੜਾ ਦਈਏ ਅਮਰੀਕਾ ਦੇ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਦਈਏ, ਮੰਨੇ ਬਾਬਿਆਂ ਨੂੰ।
ਜੈ ਹੋ। ਬਾਬਾ ਵਿੱਚ ਹੀ ਬਿਠਾ ਦੀ, ਕਿਤੇ ਡਿੱਗ ਜੇ ਟਾਕੀ ਚੋਂ।
ਓਏ ਨਹੀਂ ਨਹੀਂ, ਝੇਡਾ ਨਾ ਕਰ ਕਿਸੇ ਬਾਬੇ ਨੂੰ, ਝੇੜ ਨਹੀਂ। ਲੱਖ ਨਿਰੰਜਨ।
ਜੈ ਹੋ ਬਾਬਿਆਂ ਦੀ।
ਲੈ ਬਈ ਲਾ ਕਿਹੜਾ ਭਗਤਾ ਸੈਣਾ। ਰੱਬ ਭਗਤਾਂ ਨੇ ਵਸ ਕੀਤਾ, ਰੱਬ ਦੇ ਪ੍ਰੇਮ ਦੀਆਂ ਪਾ ਕੇ ਜੋੜੀਆਂ। ਭਗਤ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਜੋੜੀਆਂ। ਜੈ ਹੋ ਲੱਖ ਨਿਰੰਜਨ, ਜੈ ਮਾਤਾ ਕਾਲੀ।
ਜੈ ਹੋ।
ਏ ਭਰਦੇ ਭਲਾ ਕਰਦੇ ਤੇਰੇ ਘਰ ਦੇ ਘਰ, ਤੇਰੇ ਘਰ ਦੀ ਸੈਲਰ ਪਵਾ ਦੀਏ ਤੈਨੂੰ ਪੱਠਿਆਂ 'ਚ ਹਿੱਸਾ ਤੇਰਾ। ਮੰਨੇ ਬਾਬਿਆਂ ਨੂੰ।
ਹਾਂਜੀ ਮਹਾਰਾਜ।
ਮੰਨਾਂਗੇ ਬਾਬਾ ਜੀ।
ਹੇਠਾ ਤੂੰ ਮੈਨੂੰ ਲੱਗਦਾ ਤੇਰੇ ਪੋਜੀਸ਼ਨ ਥੋੜੀ ਜੀ ਗੁੱਸੇ 'ਚ ਬਾਹਲਾ ਰਹਿਣਾ ਤੂੰ।
ਬਾਬਾ ਕੰਮਕਾਰ ਹੀ ਮੰਦੇ ਚੱਲਦੇ ਨੇ, ਗੁੱਸਾ ਤਾਂ ਆ ਹੀ ਜਾਂਦਾ ਹੈ।
ਉਹ ਨਹੀਂ ਨਹੀਂ, ਠੰਡਾ ਰਿਹਾ ਕਰ, ਤੇਰਾ ਕੰਮ ਬਹੁਤ ਵਧੀਆ ਚੱਲੂਗਾ। ਤੈਨੂੰ ਇੱਕ ਗਿੱਦੜ ਸਿੰਘੀ ਦੇ ਕੇ ਜਾਊਂਗਾ ਜਾਂਦਾ ਹੋਇਆ।
ਅੱਛਾ ਜੀ।
ਹਾਂ, ਤੇ ਕਿਸੇ ਵੀ ਭੁੱਖੇ ਨੂੰ ਰੋਟੀ ਖਵਾ ਦੀ,
ਅੱਛਾ ਬਾਬਾ,
ਠੀਕ ਹੈ ਬਾਬਾ ਜੀ।
ਕਿਸੇ ਨੂੰ ਖਾਲੀ ਨਾ ਮੋੜੀ ਅੱਗੇ ਤੋਂ ਮੇਰਾ ਬੱਚਾ।
ਬਾਬਾ ਆਉਂਦੀ ਵਾਲੇ ਨੇ ਕਿਹਨੂੰ ਕਿਹਨੂੰ ਦੇ ਚੱਲੀਏ?
ਕੋਈ ਨਹੀਂ ਘੱਟ ਦੇ ਦਿਆ ਕਰ ਕਿਸੇ ਨੂੰ, ਮੰਦਾ ਨਾ ਬੋਲੀ, ਠੀਕ ਹੈ।
ਅੱਛਾ ਜੀ।
ਇੱਕ ਪੰਛੀਆਂ ਪੁੰਛੀਆਂ ਨੂੰ ਦਾਣੇ ਦੂਣੇ ਪਾ ਦਿਆ ਕਰ, ਭਲਾ ਹੁੰਦਾ ਹੈਗਾ,
ਠੀਕ ਹੈ ਬਾਬਾ ਜੀ,
ਠੀਕ ਹੈ ਬਾਬਾ ਜੀ।
ਠੀਕ ਹੈ। ਕੋਈ ਦਰਖਤ ਲਾ ਦਿਆ ਕਰ, ਭਲਾ ਹੁੰਦਾ ਹੈ, ਆਪਣੇ ਬੱਚਿਆਂ ਵਾਸਤੇ ਚੰਗਾ ਹੁੰਦਾ ਉਹ।
ਠੀਕ ਹੈ ਮਹਾਰਾਜ,
ਠੀਕ ਹੈ ਬਾਬਾ ਜੀ।
ਇਹ ਪੰਜ ਚਾਰ ਗੱਲਾਂ ਹੁੰਦੀਆਂ ਨੇ ਭਗਤਾ, ਇਹ ਜ਼ਿੰਦਗੀ ਤੇ ਇਨਸਾਨ ਆਉਂਦਾ ਇੱਕ ਆਪਦੇ ਲਾਲਚ ਦੀ ਮੋਹ ਮਾਇਆ ਦੇ ਵਿੱਚ ਫਸ ਕੇ ਤੁਰ ਜਾਂਦਾ।
ਠੀਕ ਹੈ ਮਹਾਰਾਜ,
ਜੀ ਬਾਬਾ ਜੀ।
ਇੱਥੇ ਇਕੱਲਾ ਪੈਸਾ ਨਹੀਂ ਕੰਮ ਕਰਦਾ, ਇਨਸਾਨ ਇਨਸਾਨ ਦੀ ਇਨਸਾਨੀਅਤ ਵੀ ਕੰਮ ਕਰਦੀ ਆ ਭਾਈ।
ਜੀ ਮਹਾਰਾਜ।
ਠੀਕ ਹੈ ਮਹਾਰਾਜ,
ਇਕੱਲਾ ਪੈਸਾ ਕੀ ਕਰਾਂਗੇ ਜੇ ਆਪਣੇ ਖਾਣ ਨੂੰ ਦਾਣੇ ਨਾ ਰਹੇ ਇਸ ਧਰਤੀ ਤੇ ਹੋਣ, ਤੇ ਧਰਤੀ ਬੰਜਰ ਹੁੰਦੀ ਜਾਂਦੀ ਹੈ।
ਜੀ ਮਹਾਰਾਜ।
ਠੀਕ ਹੈ ਮਹਾਰਾਜ,
ਇਸ ਧਰਤੀ 'ਚੋਂ ਪਾਣੀ ਮੁੱਕ ਗਿਆ ਤਾਂ ਆਪਣੇ ਬੱਚੇ ਆਪਾਂ ਨੂੰ ਕੀ ਕਹਿਣਗੇ ਅੱਗੇ?
ਜੀ ਮਹਾਰਾਜ।
ਤੇ ਅੱਗੇ ਵਾਸਤੇ ਸਾਡੇ ਵੀ ਆਉਂਦੇ ਰਹਿੰਦੇ ਨੇ ਸਾਡੇ ਵਰਗੇ।
ਠੀਕ ਹੈ ਮਹਾਰਾਜ,
ਕੋਈ ਕਿਸੇ ਦਰਵੇਸ਼ ਨੂੰ ਖਾਲੀ ਨਾ ਮੋੜੀ, ਕਿਸੇ ਨੂੰ ਰੋਟੀ ਖਵਾ ਦੀ,
ਜੀ ਬਾਬਾ ਜੀ।
ਠੀਕ ਹੈ
ਠੀਕ ਹੈ।
ਜੀ ਬਾਬਾ ਜੀ।
ਮਹਾਰਾਜ,
ਇਹ ਇਹ ਕੋਈ ਤੇਰਾ ਕੋਈ ਕੁਛ ਨਹੀਂ ਕਰਦਾ, ਇਹ ਤਾਂ ਦੁੱਗਣਾ ਚੌਗਣਾ ਹੋ ਕੇ ਨਿਬੜਦਾ। ਕਿਸੇ ਧਰਮ ਸਥਾਨ ਨੂੰ ਮੰਦਾ ਨਾ ਬੋਲੀ ਭਾਈ।
ਜੀ ਮਹਾਰਾਜ।
ਤੇ ਲੈ ਕੋਈ ਹੋਰ ਤੇਰੇ ਕਰਦੇ ਕਿਰਪਾ, ਲੈ ਕਰਾ ਹੱਥ ਚੱਕ ਬਾਬਿਆਂ ਨੂੰ।
ਠੀਕ ਹੈ ਬਾਬਾ ਜੀ।
ਲਓ ਜੀ ਮਹਾਰਾਜ।
ਬੱਲੇ ਬੱਲੇ ਬੱਲੇ, ਕਿਸਮਤਾਂ ਵਾਲਾ, ਭਾਗਾਂ ਵਾਲਾ।
ਕਿਹੜੀ ਕਿਸਮਤ ਬਾਬਾ?
ਉਹ ਤੇਰੇ ਤਾਂ ਭਾਈ ਭਾਗ ਜਾਗ ਗਏ ਓਏ, ਤੂੰ ਤਾਂ ਤਾਂ ਹੀ ਬੈਠਾਂਗਾ। ਤੇਰੀ ਤਾਂ ਰੱਬ ਰੱਬ ਤੇਰੀ ਸਿੱਧੀ ਲੀਨ, ਪੈਸੇ ਹੀ ਪੈਸਾ ਬੋਲਦਾ ਭਾਈ।
ਤਾਂ ਕੁਰਸੀ ਤੇ ਬੈਠਾ ਹਾਂ।
ਪੱਠੇ ਸੈਲਰ ਕਾਹਨੂੰ ਪੁੱਛਦਾ?
ਮੈਨੂੰ ਤਾਂ ਮੈਨੂੰ ਤਾਂ ਦੀਦਾ ਨਹੀਂ ਕੁਛ।
ਉਹ ਤੇਰੇ ਬੱਚੇ ਅਮਰੀਕਾ ਜਾਣਗੇ ਬੱਚਾ, ਅਮਰੀਕਾ
ਅੱਛਾ
ਠੀਕ ਆ ਬਾਬਾ।
ਦੀ ਫਲਾਈਟ ਦੇ ਜਹਾਜ਼ ਦੇ ਕਾਗਜ਼ ਤਿਆਰ ਹੋ ਜਾਣਗੇ ਸਾਲ ਦੋ ਸਾਲਾਂ ਦੇ ਵਿੱਚ।
ਬਾਬਾ ਜੀ, ਗੱਪ ਛੱਡਿਆ, ਮੇਰਾ ਤਾਂ ਵਿਆਹ ਹੀ ਨਹੀਂ ਹੋਇਆ ਹਜੇ, ਕਿੱਥੇ ਬੱਚੇ?
ਓਏ ਤੇਰਾ ਵਿਆਹ, ਓ ਤੇਰਾ ਵਿਆਹ ਹੋ ਜੂ ਬੱਚਾ, ਤੂੰ ਭਾਵੇਂ ਮਖੌਲ ਨਾ ਕਰ, ਤੇਰੇ ਦੋ ਬੱਚੇ ਨੇ, ਤੂੰ ਮੈਂ ਗਲਤ ਮੰਨਦਾ ਬਾਬਿਆਂ ਨੂੰ।
ਉਹ ਕਾਹਨੂੰ ਨੇ?
ਬਾਬਾ ਇਹ ਹੁਣ ਝੂਠ ਨਹੀਂ ਵੜਦਾ।
ਝੂਠ ਨਾ ਬੋਲੀ ਕਿਸੇ ਸਾਧੂ ਨੂੰ, ਝੂਠ ਨਾ ਬੋਲੀ। ਅਸੀਂ ਸਾਡੀ ਲਿਵਲਾਣ ਲੱਗੀ ਹੋਈ ਆ ਉੱਪਰ,
ਨਾ ਨਾ, ਝੂਠ ਤਾਂ ਕਾਹਨੂੰ ਵੜਦਾ ਬਾਬਾ ਜੀ, ਇਹਨਾਂ ਨੂੰ ਬਾਬਾ ਨੂੰ
ਪੱਕਾ ਹੈ, ਪੱਕਾ ਹੈ, ਤੁਹਾਨੂੰ ਪਤਾ ਲੱਗ ਗਿਆ ਦੋ ਬੱਚੇ ਨੇ।
ਲਿਵਲਾਣ ਲੱਗੀ ਹੋਈ ਆ, ਤੂੰ ਝੂਠ ਬੋਲਦਾ ਹੈਗਾ।
ਕਿਵੇਂ ਪਤਾ ਲੱਗਿਆ?
ਅੱਛਾ ਜੀ ਮਹਾਰਾਜ,
ਅੱਛਾ ਮਹਾਰਾਜ।
ਹਾਂ
ਨਾ ਠੀਕ ਹੈ ਜੀ।
ਬਾਬਾ ਫਿਰ ਇਹ ਜਿਹੜਾ ਝੂਠ ਦਾ ਸੀ ਚੱਲ ਵੱਢ ਗਏ, ਵੀ ਤੈਨੂੰ ਕਿਵੇਂ ਪਤਾ ਲੱਗਿਆ?
ਹਾਂ, ਉਹ ਬਾਈ ਸਾਡੀ ਲਾਵਲੀਨ ਬਾਬੇ ਪ੍ਰਮਾਤਮਾ ਉੱਤੇ ਲੱਗੀ ਹੋਈ ਆ, ਅਸੀਂ ਭਗਤੀ ਕਰਦੇ ਆਂ,
ਅੱਛਾ ਮਹਾਰਾਜ।
ਅੱਛਾ ਜੀ ਮਹਾਰਾਜ।
ਬਾਬੇ ਨਾਨਕ ਦਾ ਉੱਠ ਕੇ ਤੜਕੇ ਨਾਂ ਲੈਨੇ ਆਂਗੇ,
ਜੀ
ਮਹਾਰਾਜ ਅਸੀਂ ਤਾਂ ਫਿਰ ਦੋਸ਼ੀ ਬਣ ਗਏ ਤਾਂ ਮਤਲਬ।
ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਂ ਲੈਨੇ ਆਂਗੇ।
ਜੀ
ਠੀਕ ਹੈ ਜੀ।
ਅਸੀਂ ਕਿਸੇ ਧਰਮ ਨੂੰ ਮਾੜਾ ਚੰਗਾ ਨਹੀਂ ਬੋਲਦੇ ਬਾਬਾ,
ਜੀ
ਠੀਕ ਹੈ ਜੀ।
ਸਾਰੇ ਧਰਮ ਬਰਾਬਰ ਹੁੰਦੇ ਨੇ।
ਠੀਕ ਹੈ ਬਾਬਾ ਜੀ।
ਇੱਥੇ ਰਾਜਨੀਤੀ ਦੇ ਵਿੱਚ ਬਹੁਤ ਜ਼ਿਆਦਾ ਧਰਮਾਂ ਤੇ ਰਾਜਨੀਤੀ ਕੀਤੀ ਜਾਂਦੀ ਹੈ।
ਠੀਕ ਹੈ ਮਹਾਰਾਜ।
ਮੇਰੇ ਵਰਗੇ ਪਖੰਡੀਆਂ ਨੂੰ ਤਾਂ ਪਹਿਲਾਂ ਕਰੋਨਾ ਦਾ ਨਹੀਂ ਪਤਾ ਲੱਗਿਆ, ਹੁਣ ਕਹਿੰਦੇ ਨੇ ਇਹ ਜਿੱਤੂਗਾ ਇਹ ਜਿੱਤੂਗਾ, ਬਾਅਦ ਚ ਪਤਾ ਲੱਗਦਾ ਕਹਿੰਦੇ ਕੋਈ ਭਵਿੱਖਬਾਣੀ ਸੱਚ ਨਹੀਂ ਹੋਈ। ਪਹਿਲਾਂ ਕਿਸੇ ਕਰੋਨਾ 'ਚ ਤਾਂ ਦੱਸਿਆ ਨਹੀਂ ਹੈਗਾ ਵੀ ਇਹ ਕਰੋਨਾ ਆਊਗਾ।
ਠੀਕ ਹੈ ਮਹਾਰਾਜ।
ਇਹ ਵਰਗੇ ਮੇਰੇ ਵਰਗੇ ਲਟੇਰੇ ਤੋਂ ਬਚਿਆ ਕਰੋ।
ਠੀਕ ਹੈ ਮਹਾਰਾਜ।
ਹੁਣ ਤੈਨੂੰ ਮਾਂ ਜੀ ਹੇਠਾਂ ਤੂੰ ਇਹ
ਜੀ ਮਹਾਰਾਜ।
ਠੀਕ ਹੈ ਮਹਾਰਾਜ।
ਮਲੰਗ ਨੂੰ ਕਿੱਥੇ ਫਸ ਗਿਆ ਇਹ ਸੱਚੇ ਇਹ ਜਿਹੜਾ ਪਖੰਡੀ ਸਾਦਾ ਇਹ ਆ ਭਾਈ ਸ਼ਿਮਲੇ ਜਾਣਾ ਸੀਗਾ ਬਾਬਿਆਂ ਨੇ, ਇਹਦਾ ਬੱਚੇ ਦੀ ਕਿਰਪਾ ਹੋ ਗਈ।
ਜੀ ਮਹਾਰਾਜ, ਧੰਨ ਹੈ, ਧੰਨ ਹੈ। ਅੱਛਾ
ਬੱਚਾ ਕਹਿੰਦਾ ਇਸ ਭਗਤ ਦੀ ਸੇਵਾ ਕਰਕੇ ਦੇਸ਼ ਦੀ ਭਲਾ ਕਰਕੇ ਜਾਣਾ।
ਅੱਛਾ ਜੀ ਮਹਾਰਾਜ, ਚਲੋ
ਠੀਕ ਹੈ ਮਹਾਰਾਜ।
ਹਾਂ ਲੈ ਬਹੁਤ ਕਿਰਪਾ ਹੋ ਜੂ ਤੇਰੇ ਤੇ।
ਦੇਖੋ ਹੱਥ ਜੀ ਮੇਰਾ
ਦਾਨ ਦਕਸ਼ਨਾ ਕਰਦੇ, ਥੋੜਾ ਜਿਹਾ ਦਾਨ ਦਕਸ਼ਨਾ ਕਰਦੇ, ਤੇਰਾ ਭੰਡਾਰਾ ਲਾਵਾਂਗੇ, ਲੰਗਰ ਦੇ ਵਿੱਚ ਹਿੱਸਾ ਪਾਵਾਂਗੇ।
ਕਿੰਨੇ ਕੁ ਮਹਾਰਾਜ ਆ?
ਜੈ ਹੋ ਜੈ ਹੋ ਜੈ ਹੋ। ਲੈ ਬਈ ਲਾ ਤਖਤਾ ਸ਼ੈਣ ਤੇ। ਜੈ ਬਾਬਾ ਟੱਲਮ ਟੱਲਮ ਢਾਕੂ ਨੂੰ ਟਿਕਾਰੇ ਹੋ ਜੇ ਬਾੜੇ ਨੂੰ ਕੇ ਨਾ ਨੇ ਤੇਰੇ ਹਣੇ ਖਾਦੇ ਤੇ ਨਾ ਲੈ ਜੇ ਲੁੱਟ ਕੇ ਇੱਕੀ ਹਜ਼ਾਰ ਬਾਬਾ ਕਹਿੰਦਾ ਲੈ ਦੂ ਪਾਰ ਕਰ ਦੂ ਤੇਰੇ ਵੇੜੇ ਪਾਰ। ਜੈ ਹੋ ਬਾਬੇ ਮੰਗਲ ਮੰਗਲ ਹਾਂ ਮਸਤ ਮਲੰਗੀ ਨੀ ਤੇਰੇ ਕਰਕੇ ਨੀ ਬਗੰਡੀ ਦੌਰ ਫਸ ਗਿਆ ਤੂੰ ਹੇਠਾਂ ਹੁਣ ਤੈਨੂੰ ਮਾਰ ਕੇ ਤੁਰ ਜੋ। ਜੈ ਹੋ ਮਸਤ ਮਲੰਗਾਂ ਦੀ ਤੇਰੇ ਵਰਗੇ ਨੂੰ ਰੱਟਾ ਤੂੰ ਤਾਂ ਭੋਲਾ ਭਗਤਾਂ ਓਏ, ਇਹਦੇ ਵਰਗੇ ਛੇੜੇ ਆਥਣੇ ਖਾਂਦੇ ਪੀਂਦੇ ਮੁਰਗੇ ਓਏ, ਮੁਰਗੇ ਖਾਂਦੇ ਆਥਣੇ ਬੈਗਤ ਭੁਗਤ ਲਾਉਂਦੇ ਨੇ, ਚੰਗਾ ਖਾਂਦੇ ਇਹਨੂੰ ਚੰਗੇ ਖਾਂਦੇ ਹਰ ਵਾਰੇ ਨੇ। ਕਿਸੇ ਦਾ ਨੂੰ ਹਾਰੇ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਵਾਹ ਜੈ ਹੋ।
ਜੈ ਹੋ।
ਜੈ ਹੋ ਮਹਾਰਾਜ।
ਲੈ ਭਗਤਾ ਦਾਨ ਦਕਸ਼ਨਾ ਕਰਦੇ ਬਾਬਿਆਂ ਨੂੰ, ਤੇਰਾ ਭਲਾ ਹੀ ਭਲਾ ਹੋ ਜਾਊਗਾ।
ਕਿੰਨੇ ਕੁ ਮਹਾਰਾਜ ਆ?
ਕੋਈ ਬਾਲੇ ਨਹੀਂ, ਇਹ ਸਾਰਾ ਲੰਗਰ ਪਾਣੀ ਦੀ ਸੇਵਾ।
ਕਿੰਨੀ ਕੁ ਮੰਗ ਆ?
ਅਸੀਂ ਘੁੰਮਣ ਫਿਰ ਕੇ ਜਾ ਕੇ ਬਾਬੇ ਦੇ ਦਰਗਾਹ ਤੇ ਜਾਣਾ ਤੇ ਉੱਥੇ ਤੇਰੀ ਸੇਵਾ ਭੇਟਾ ਪਰ ਚੜਾ ਦਾਂਗੇ।
ਅੱਛਾ ਜੀ।
ਅੱਗੇ ਤੇਰੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਊਗੀ।
ਜੀ ਮਹਾਰਾਜ।
ਠੀਕ ਹੈ ਜੀ।
ਆਉਂਦੇ ਸਾਲ ਨੂੰ ਤੇਰੇ ਸੈਲਰ ਪੱਠੇ ਹੋਣਗੇ।
ਅੱਛਾ ਜੀ।
ਫਿਰ ਆਵਾਂਗੇ ਬਾਬਾ, ਇੱਕ ਚੋਲਾ ਦੇ ਦੀ ਬਾਬਿਆਂ ਨੂੰ ਤੇ ਇੱਕ ਮਾਲਾ ਦੇ ਦੀ, ਇੱਕ
ਥੋੜਾ ਦੋ ਲੈ ਜੀ ਬਾਬਾ ਜੀ। ਜੀ ਬਾਬਾ ਜੀ।
ਚੰਗਾ ਬਾਬਾ।
ਸੋਨੇ ਦੀ ਮੁੰਦੀ ਦੇ ਦੀ।
ਠੀਕ ਹੈ ਬਾਬਾ।
ਆਉਂਦੇ ਸਾਲ ਨੂੰ ਲਊ, ਕਿਤੇ ਹੁਣ ਘਬਰਾ ਜੀ ਵੀ ਹੁਣ ਦਿਮਾਗ ਦਾ ਹੈਗਾ ਬਾਬਾ।
ਅੱਛਾ, ਨਾ ਠੀਕ ਹੈ ਜੀ ਫਿਰ।
ਆਉਂਦੇ ਸਾਲ ਨੂੰ ਲਊ ਜੇ ਤੇਰਾ ਕੰਮ ਚੱਲ ਪਿਆ।
ਨਾ ਨਾ ਦੇ ਦਾਂਗੇ।
ਨਾ ਠੀਕ ਹੈ ਜੀ।
ਠੀਕ ਹੈ ਮਹਾਰਾਜ।
ਹੁਣ ਇੱਕੀ ਹਜ਼ਾਰ ਦੀ ਭੇਟਾ ਪਾ ਦੇ ਇਸ ਬਾਬੇ ਦੇ ਛੰਨੇ ਵਿੱਚ।
ਇਹ ਵੀ ਅਗਲੇ ਸਾਲ ਜਦੋਂ ਆਪਾਂ ਕੰਮ ਚੱਲੇ ਤੋਂ ਬਾਅਦ ਆ।
ਉਹ ਭਾਈ ਇਹਦੀ ਦਾਨ ਦਕਸ਼ਨਾ ਤੇਰੇ ਦੇ ਪਾਜ ਪੂਠਾ ਕਰਾਂਗੇ, ਤਾਂ ਕਰਕੇ ਕਿਰਪਾ ਹੋ ਜੂ ਇਹ।
ਅੱਛਾ, ਇੱਕੀ ਹਜ਼ਾਰ ਦਾ ਇੰਨਾ ਦਾ ਬਾਬਾ ਕਿੱਥੇ ਪੈਸੇ ਆ ਟਾਈਮ
ਬਾਬਾ
ਉਹ ਕਰਦੇ ਕਿਰਪਾ ਤੇਰਾ, ਦੇਖੇਗਾ ਤੂੰ ਇੱਕੀ ਦਾ ਇੱਕੀ ਲੱਖ ਤੇ ਇੱਕੀ ਕਰੋੜ ਬਣ ਜਾਣਾ, ਇੱਕੀ ਅਰਬ ਬਣ ਜਾਣਾ, ਇੱਕੀ ਅਰਬ ਬਣ ਜਾਣਾ।
ਤੇ। ਉਹ ਦਸ ਦਾ ਤਾਂ ਪਹਿਲਾਂ ਨਹੀਂ ਮੁੜੀ ਐਤਕੀ,
ਭਾਈ ਮੇਰਾ ਬੱਚਾ, ਤੂੰ ਐਵੇਂ ਨਾ ਕਰਿਆ ਕਰ, ਇਹਦੇ ਵਿੱਚ ਬਹੁਤ ਜ਼ਿਆਦਾ ਧਾਰ ਤੇਰੀ ਨਹੀਂ ਆਊ।
ਧਾਰ ਤਾਂ ਐਤਕੀ ਨਹੀਂ ਮੁੜੀ।
ਆਊਗੀ ਆਊਗੀ ਜੇ ਆਊਗੀ ਆਊਗੀ, ਤੂੰ ਮਸਤ ਮਲੰਗ ਤੇਰੀ ਧਾਰ
ਕਿਹੜੀ ਧਾਰ ਆਊ? ਮੈਨੂੰ ਤਾਂ ਲੱਗਦਾ ਨਹੀਂ ਕਿਹੜਾ ਦੇਣਗੇ ਲੋਕ
ਅਸੀਂ ਤਾਂ
ਆਊਗੀ।
ਧਾਰਾਂ।
ਬਾਬਾ ਬਹੁਤ ਦਿਨਾਂ ਦੇ ਬੈਠੇ ਹਾਂ ਦੁਕਾਨ ਤੇ, ਕਦੇ ਹਿਸਾਬ ਕਿਤਾਬ ਜਾਂ ਚੱਜ ਨਾਲ ਹੋਇਆ ਹੀ ਨਹੀਂ।
ਉਹ ਜਿਹੜੇ ਆਏ ਨੇ ਉਹ ਬਾਬਾ ਲੈ ਜੂਗਾ, ਤੂੰ ਕੀ ਕਰੇਗਾ ਬਾਅਦ ਦੇ ਵਿੱਚ?
ਹੋਇਆ ਹੀ ਨਹੀਂ ਹੈਗਾ।
ਜਿਹੜੇ ਹੈਗੇ ਵੀਹ ਤੀਹ ਹਜ਼ਾਰ ਬਾਬਾ ਲੈ ਜੂਗਾ।
ਕੀ ਕਰੀਏ ਬਾਬਾ ਹੁਣ ਤੂੰ ਸਾਨੂੰ ਕੋਈ
ਹੋਰ
ਉਹ ਭਾਈ ਕਰਦੇ ਕਰਦੇ ਕਿਰਪਾ
ਪਾ ਦੱਸ ਕੇ ਜਾਓ।
ਮਾੜਾ ਦੇਖੋ, ਮਾੜਾ ਜਿਹਾ ਘੱਟ ਕਰੋ, ਥੋੜਾ ਜਿਹਾ ਕੰਮ ਟਾਈਟ ਹੈ।
ਤੂੰ ਕਰਦੇ। ਉਹ ਕਿਨੇ ਘੱਟ ਭਾਈ, ਇਹਦੇ ਵਿੱਚ ਕਿਹੜਾ ਅਸੀਂ ਕੋਈ ਗੁੜ ਵੇਚਦੇ ਆ ਵੀ ਘੱਟ ਕਰੀਏ? ਤਾਂ ਬਾਬੇ ਦੀ ਦਾਨ ਦਕਸ਼ਨਾ ਭੰਡਾਰੇ ਦੇ ਵਿੱਚ ਲਾਉਣਾ, ਤੇਰਾ ਖਾਣ ਜਾਣਾ।
ਤੇ ਬਾਬਾ ਗਿਆਰਾਂ ਹਜ਼ਾਰ ਕਰ ਦਾਂਗੇ।
ਅੱਛਾ ਮਹਾਰਾਜ।
ਉਹ ਗਿਆਰਾਂ ਭਾਈ ਦਸ ਐਂ ਕਰੀ, ਤੇਰੇ ਆਉਂਦੇ ਸਵਾ ਮਹੀਨੇ ਨੂੰ ਆਵਾਂਗੇ, ਦਸ ਉਹਦੇ ਦੇਣੀ। ਚੱਲ ਗਿਆਰਾਂ ਕਰਦੇ, ਗਿਆਰਾਂ
ਹਾਂ ਉਹ, ਹਾਂ ਉਹਦੇ ਲੈ ਜਿਓ।
ਚੰਗਾ ਬਾਬਾ ਜੀ।
ਫਿਰ ਐਂ ਕਰੋ, ਕੰਮ ਮੇਰਾ ਮਿੱਤਰ ਹੈ ਬਰਾੜ ਆ, ਇਹਦਾ ਵੀ ਹੱਥ ਦੇਖ ਲਓ ਮਾੜਾ ਕੰਮ, ਇਹ ਵੀ ਤਕਲੀਫ ਹੈ
ਕਰਦੇ, ਗਿਆਰਾਂ ਕਰਦੇ। ਉਹ ਭਾਈ ਲਾਲਚ ਨਾ ਕਰਿਆ ਕਰ ਭਾਈ, ਲਾਲਚ ਨਾ ਕਰਿਆ ਕਰ।
ਲਾਲਚੀ ਬਾਬਾ ਜੀ, ਥੋੜਾ ਜਿਹਾ ਵਿਚਾਰਾ ਇਹ ਵੀ ਤੰਗ ਹੈ, ਦੇਖੋ ਮਾੜਾ ਜਿਹਾ।
ਨਹੀਂ ਬਾਬਾ, ਮੈਂ ਵੀ ਪਾ ਸਕਦਾ
ਲੈ ਭਾਈ ਲਾ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ।
ਪਾ ਕੇ
ਜੈ
ਜੈ ਹੋ, ਜੈ
ਡੋਰੀਆਂ।
ਹੋ ਜੈ ਹੋ।
ਜੈ ਹੋ ਬਾਬਾ ਤੇਰੀ ਜੈ ਹੋ।
ਹੋ, ਜੈ ਹੋ।
ਇਹਦਾ ਭਾਈ ਬੜਾ ਕੰਮ ਖਰਾਬ ਕਰੀ ਖੜਾ ਤੂੰ ਬਹੁਤ ਜ਼ਿਆਦੇ।
ਅੱਛਾ ਜੀ ਮਹਾਰਾਜਾ।
ਤੇਰਾ ਪਿੰਡ ਕਣਕ ਵਾਲਾ ਭੰਗੂ ਐ,
ਹਾਂ ਬਾਬਾ।
ਤੇਰਾ ਘਰ ਭਾਈ ਆ ਦੌਲੇਵਾਲ ਵਾਲੀ ਸੜਕ ਦੇ ਪਹੇ ਦੇ ਉੱਤੇ ਘਰ ਆ ਤੇਰਾ।
ਹਾਂ ਜੀ ਹੈਗਾ, ਪਹੇ ਦੇ ਉੱਤੇ ਜਮਾ।
ਮਹਾਰਾਜ ਦੱਸਿਆ ਤਾਂ ਨਹੀਂ ਤੇ ਪਹਿਲਾਂ।
ਬਾਬਾ ਮੈਂ ਤਾਂ ਕੁਛ ਨਹੀਂ ਦੱਸਿਆ ਬਾਬਾ ਤੈਨੂੰ।
ਅੱਛਾ
ਭਗਤਾ ਸਭ ਬਾਬੇ ਜਾਣੀ ਜਾਣ ਨੇ।
ਜੀ ਮਹਾਰਾਜ।
ਅੱਛਾ ਮਹਾਰਾਜ।
ਇੱਕ ਤੇਰੀ ਗੁੱਡੀ ਐ, ਕੋਟੜੇ ਵਿਆਹੀ ਹੋਈ ਐ, ਦੋ ਬੱਚੇ
ਹੈਗੀ ਆ।
ਧੰਨ ਹੈ, ਧੰਨ
ਨੇ,
ਹਾਂ ਹੈਗੇ ਨੇ ਬਾਬਾ।
ਹੈ ਜੀ ਮਹਾਰਾਜ, ਧੰਨ ਹੈ
ਬਸ ਉਹਦਾ ਭਲਾ ਹੋ ਜੂ, ਉਹ ਬੱਚੇ ਅਮਰੀਕਾ ਜਾਣਗੇ,
ਜੀ ਮਹਾਰਾਜ।
ਚੰਗਾ ਬਾਬਾ ਜੀ।
ਕਿਰਪਾ ਹੋ ਜੂ ਉਹਨਾਂ ਤੇ।
ਜੀ ਮਹਾਰਾਜ।
ਚੰਗਾ ਮਹਾਰਾਜ।
ਬਹੁਤ ਦੁੱਖਾਂ ਦਾ ਮਾਰਿਆ ਭਾਈ।
ਅੱਛਾ ਬਾਬਾ ਜੀ, ਦੁੱਖ ਤਾਂ ਸਾਨੂੰ ਪਤਾ ਹੀ ਆ ਬਾਬਾ।
ਹਾਂ ਜੀ ਬਾਬਾ ਜੀ, ਦੁੱਖ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਤੇਰੇ ਸਰੀਰ ਦੇ ਵਿੱਚ ਚੀਸਾਂ ਵੀ ਪੈਂਦੀਆਂ ਨੇ,
ਮਾੜਾ ਮੋਟਾ ਕਿਤੇ ਦਰਦ ਹੁੰਦਾ।
ਦਰਦ ਹੁੰਦਾ, ਬੱਖੀ ਦੇ ਖੱਬੇ ਪਾਸੇ ਹੁੰਦਾ ਹੁੰਦਾ।
ਹੂੰ। ਹਾਂ ਇੱਧਰ ਹੁੰਦਾ।
ਕਰੋ ਕਿਰਪਾ ਜੀ ਕੋਈ ਤੇ ਵੀ, ਦੁਖੀ ਬੰਦਾ ਵਿਚਾਰਾ।
ਜੈ ਹੋ।
ਜੈ ਹੋ,
ਜੈ ਹੋ ਬਾਬਾ,
ਬਸ ਗਿਆ ਮਲੰਗ ਸਾਧ ਨੂੰ ਕਰਾਂਗੇ ਹੁਣ ਤਾਂ ਇਹਦੇ ਕੋਲ ਗਿਆਰਾਂ ਇਹਦਾ ਭਰਦੀ ਫੀਸ ਤਾਂ ਮੋਟੀ ਆ ਸਾਡੀ ਰਹਿਣਾ ਅਮਰੀਕਾ ਵੀ ਨਹੀਂ ਭੇਜਦੇ ਹੈਗਾ, ਤੇਰੀ ਮਾਂਜ ਕੇ ਦੇਵਾਂਗੇ ਤੈਨੂੰ।
ਜੈ ਹੋ,
ਜਾਵਾਂ ਮਲੰਗ ਆ ਜਾਵਾਂ ਬਾਬਾ ਦੇ ਕੋਲ ਕੀ ਹੈ, ਜੇ ਮੇਰੇ ਸਾਲੇ ਇਹਦੇ ਕੋਲ ਹੋਵੇ ਅਮਰੀਕਾ, ਇਹ ਆਪ ਹੀ ਨਾ ਵਗ ਜਾ, ਆਪਦਾ ਜਗੇਪਣ ਨਹੀਂ ਜਾਣਾ ਨਾ ਉਹਦਾ
ਜੈ ਹੋ
ਜੈ ਹੋ, ਜੈ ਹੋ ਬਾਬਾ ਤੇਰੀ ਜੈ ਹੋ।
ਯਾਰ। ਜੈ ਹੋ, ਜੈ ਹੋ। ਲੈ ਭਾਈ ਬਰਾੜਾ, ਬਾਹਲਾ ਚੱਕਰਾਂ 'ਚ ਪਾਉਂਦਾ ਨਹੀਂ ਹੈਗਾ ਮੈਂ ਤੈਨੂੰ।
ਠੀਕ ਹੈ ਬਾਬਾ,
ਜੀ ਮਹਾਰਾਜ,
ਮੈਂ ਉਹ ਬਾਬਾ ਨਹੀਂ ਹੈਗਾ ਵੀ ਤੇਰੀ ਧੂਣਾ ਕਰਦੇ ਟਾਲਾ ਕਰਦੇ ਢਾਲਾ, ਉਹ ਵੀ ਕਿਸੇ ਦੇ ਕਰਨਾ ਬਹੁਤ ਮਾੜੀ ਗੱਲ ਹੈ। ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ ਆਪਣਾ ਵੀ ਮਾੜਾ ਹੋਊਗਾ।
ਠੀਕ ਹੈ ਬਾਬਾ ਜੀ। ਉਹ ਤਾਂ ਪਹਿਲਾਂ ਬਾਬਾ।
ਆਪਾਂ ਸਭ ਦਾ ਭਲਾ ਕਰਨ ਵਾਲੇ ਬੰਦੇ ਆ, ਸਭ ਦਾ ਭਲਾ ਕਰਨਾ ਚਾਹੀਦਾ, ਸਰਬੱਤ ਦਾ ਭਲਾ।
ਠੀਕ ਹੈ, ਠੀਕ ਹੈ ਜੀ। ਹਾਂ, ਸਰਬੱਤ ਦਾ।
ਠੀਕ ਹੈ, ਇਹ ਬਾਬੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੋਇਆ, ਉਸ ਤੋਂ ਚੱਲਦਾ ਆ ਰਿਹਾ।
ਠੀਕ ਹੈ,
ਕਿਸੇ ਭੁੱਖੇ ਨੂੰ ਲੰਗਰ ਖਵਾ ਦੇ ਬਹੁਤ ਚੰਗਾ ਹੈਗਾ।
ਠੀਕ ਹੈ ਬਾਬਾ,
ਕਿਸੇ ਨੂੰ ਪੈਸੇ ਦੇਣ ਦੇ ਨਾਂ ਤੇ ਉਹਨਾਂ ਨੂੰ ਢਿੱਡ ਭਰ ਦੋ ਉਹਦਾ। ਮੇਰੇ ਵਰਗੇ ਤਾਂ ਲੈ ਕੇ ਜਾਂਦੇ ਨੇ ਪਖੰਡੀ, ਉਹ ਲੈ ਕੇ ਜਾਣੇ ਨੇ, ਮੈਂ ਤਾਂ ਲੈ ਕੇ ਜਾਊਂ, ਮੈਨੂੰ ਤਾਂ ਦੇ ਦਿਓ ਕਿਤੇ, ਮੈਨੂੰ ਵੀ ਜਵਾਬ ਦੇ ਦਿਓ।
ਠੀਕ ਹੈ ਬਾਬਾ ਜੀ।
ਜੈ ਹੋ,
ਜੈ ਹੋ
ਜੈ ਹੋ।
ਜੈ ਹੋ।
ਮਹਾਰਾਜ ਤੁਹਾਡੀ ਜੈ ਹੋ ਬਾਬਿਓ।
ਲੈ ਤੇਰਾ ਹੋ ਜੂ ਕਿਰਪਾ ਤੇਰੇ ਤੇ, ਸਾਰਾ ਕੁਝ ਸੈੱਟ ਹੋ ਜੂ ਤੇਰਾ।
ਠੀਕ ਹੈ ਮਹਾਰਾਜ,
ਅੱਛਾ
ਇੱਕ ਦੇ ਕੇ ਜਾਊਂ ਤੈਨੂੰ ਗਿੱਦੜ ਸਿੰਘੀ।
ਠੀਕ ਹੈ ਬਾਬਾ ਜੀ। ਅੱਛਾ ਬਾਬਾ,
ਹਾਂ, ਤੇਰਾ ਤਾਂ ਬਸ ਐ ਮੰਨ ਵੀ ਗਿਆਰਾਂ ਸੌ ਦਾ ਇੱਕ ਢਾਲਾ ਕਰਾਂਗੇ ਅਸੀਂ, ਗਿਆਰਾਂ ਸੌ ਦੀ ਦਾਨ ਦਕਸ਼ਨਾ ਦੇ ਦੀ, ਕੋਈ ਗੱਲ ਨਹੀਂ, ਸਵਾ ਮਹੀਨੇ ਨੂੰ
ਠੀਕ ਹੈ ਬਾਬਾ।
ਬਾਬਾ, ਉਹ ਵਿੱਚ ਹੀ ਕਰ ਲਾਂਗੇ, ਉਹ ਫੇਰ ਕਰ ਲਾਂਗੇ।
ਦੇ ਦੀ, ਡਰੀ ਨਾ ਤੂੰ।
ਇਹ ਉਹਦਾ ਕੰਮ
ਨਾ, ਮੈਂ ਡਰਦਾ ਨਹੀਂ,
ਭਗਤਾ ਤੂੰ ਹੇਠਾਂ ਬੋਲਣਾ, ਮੈਂ ਇੱਧਰ ਮਾੜੀ ਜੀ ਸਮਝਾਦਾ ਇਹਨੂੰ।
ਟਾਈਟ ਹੈ ਇਹਦੇ ਕੋਲੇ, ਜਾ ਸਮਝਾ,
ਕੋਈ ਸਵਾ ਮਹੀਨੇ ਨੂੰ ਦੇ ਦੀ, ਕੋਈ ਐ ਚੱਕਰ ਨਹੀਂ ਜੋ ਤੈਨੂੰ ਫਰਕ ਪੈ ਗਿਆ।
ਉਹ ਸਮਝਾ। ਚਲੋ ਐਂ ਕਰ ਲਾਂਗੇ ਫਿਰ।
ਕੋਈ ਨਹੀਂ ਮਹਾਰਾਜ, ਚਲਾਂ ਹੀ ਕਰ ਲਾਂ।
ਹਾਂ, ਜੈ ਹੋ,
ਜੈ ਹੋ ਮਹਾਰਾਜ,
ਬਾਬਾ ਕਾ ਜਵਾਕ ਜਾ ਵੀ ਦੇਖ ਲੈ ਮਾੜਾ ਜਿਹਾ, ਇੱਧਰ ਆ ਓਏ।
ਜੈ ਹੋ।
ਕੀ ਕਹਿੰਦਾ ਦੇਖੀਏ, ਪੜਦਾ ਪੁੜਦਾ ਜੇ ਚੌੜਾ ਬਣਾ ਕਰਦਾ ਹੈ।
ਜੈ ਹੋ।
ਕੀ ਕਹਿੰਦਾ ਦੇਖ ਕੋਈ ਮਾੜਾ ਮੋਟਾ ਹੱਥ ਇਹਦਾ, ਕਰੋ ਕਿਰਪਾ ਇਹ ਤੇ ਕੋਈ।
ਕਰੋ ਜੀ, ਕਰੋ ਮਹਾਰਾਜ।
ਬੱਚਾ ਦਾ ਭਾਈ ਇਹ ਪੜਨ ਵਾਲਾ ਹੈਗਾ।
ਅੱਛਾ ਜੀ, ਸ਼ਰਾ
ਹਾਂ, ਇਹ ਥੋੜਾ ਜਿਹਾ ਛੁੱਟੀਆਂ ਕਰਕੇ ਜਵਾਕ ਅੱਜ ਕੱਲ ਕਰਦੇ ਨੇ ਮੌਜ ਮਸਤੀ, ਕੋਈ ਗੱਲ ਨਹੀਂ, ਘੂਰਿਆ ਨਾ ਕਰੋ, ਬਾਹਲਾ ਸਟ੍ਰੈਸ ਨਾ ਪਾਇਆ ਕਰੋ ਬੱਚਿਆਂ ਤੇ।
ਅੱਛਾ ਜੀ, ਸ਼ਰਾਰਤਾਂ ਹੀ ਬੜਾ ਕਰਦਾ ਹੈ, ਸ਼ਰਾਰਤਾਂ।
ਹਾਂ, ਸ਼ਰਾਰਤ ਦੀ ਕੋਈ ਗੱਲ ਨਹੀਂ, ਇਹ ਚੜ੍ਹਦੀ ਜਵਾਨੀ ਹੁੰਦੀ ਹੈਗੀ, ਇਹ ਕਰਦੇ ਹੁੰਦੇ ਨੇ।
ਅੱਛਾ ਬਾਈ
ਮੇਰੇ ਵਰਗੇ ਵੀ ਪਹਿਲਾਂ ਜਵਾਨੀ ਦੇ ਵਿੱਚ ਬਹੁਤ ਸ਼ਰਾਰਤਾਂ ਕਰਦੇ ਰਹੇ ਨੇ, ਤਾਂ ਹੀ ਤਾਂ ਪੜ੍ਹਿਆ ਨਹੀਂ ਹੈਗਾ ਮੈਂ, ਸਾਧ ਬਣ ਗਿਆ ਤਾਂ ਹੀ ਆਹ ਕਰਦਾ ਟੱਕਰਾਂ ਖਾਂਦਾ, ਨਹੀਂ ਤਾਂ ਤੁਹਾਡੇ ਵਰਗੇ ਨੂੰ ਕਿੱਥੇ ਮੈਂ ਲਵਾਲ ਦੀ।
ਜੀ ਮਹਾਰਾਜ,
ਅੱਜ ਕੱਲ੍ਹ ਮਾਸਟਰ ਮੂਸਟਰ ਲੱਗਿਆ ਹੁੰਦਾ, ਜੇ ਪੜ੍ਹਿਆ ਹੁੰਦਾ ਮਾਬਾ ਕਹਣਾ ਪੜ੍ਹਨ ਨੂੰ ਕਿਹੜਾ, ਇਹ ਤੈਨੂੰ ਪ੍ਰੋਫੈਸਰ ਲਵਾ ਦੂ, ਇਹ ਤਾਂ ਮਲੰਗ ਪੜ੍ਹਿਆ ਤਾਂ ਇਹਨੂੰ ਪੰਜਵੀਂ ਚ ਪਾਸ ਵੀ ਨਾ।
ਜੈ ਹੋ
ਜੈ ਹੋ ਬਾਬੇ ਦੀ।
ਜੈ ਹੋ ਮਹਾਰਾਜ।
ਲੈ ਬਈ ਇਹਨੂੰ ਕਰ ਦੂ ਕਿਰਪਾ, ਕਰ ਦਿੰਦੇ ਆਪਾਂ ਇਹਦੇ।
ਜੀ ਮਹਾਰਾਜ,
ਲੈ ਵੀ ਪੁੱਤ ਪੜ੍ਹਿਆ ਕਰ, ਤੂੰ ਵੱਡਾ ਅਫਸਰ ਬਣੇਗਾ ਵੱਡਾ ਹੋ ਕੇ।
ਜੈ ਹੋ
ਪੜ੍ਹਾਈ ਵਾਲੀ ਤੇਰੀ ਗੱਲ ਹੈ, ਤੈ ਇਹ ਆਈਡਾ ਕਰਦੀ ਤੂੰ ਘੋਲ ਕੇ ਪੀਣੀ ਇਹਨੂੰ।
ਜੀ ਬਾਬਾ
ਅੱਖ ਹੱਥ ਬੰਦ ਕਰ, ਅੱਖਾਂ ਬੰਦ ਕਰ ਲੈ, ਹੱਥ ਵੀ ਮੁੱਠੀ ਉਦੋਂ ਖੋਲੀ ਲੈ, ਖੋਲ ਮੁੱਠੀ ਬਸ, ਇਹਨੂੰ ਦਿਖਾਉਣਾ ਨਹੀਂ ਕਿਸੇ ਨੂੰ, ਇਹ ਆਪਦਾ ਪਾਣੀ ਪੀ ਲਈ ਧੋ ਕੇ, ਤੂੰ ਪੜ੍ਹਾਈ ਦੇ ਵਿੱਚ ਫਸਟ ਆਏਗਾ।
ਜੀ ਬਾਬਾ ਜੀ
ਠੀਕ ਹੈ ਮਹਾਰਾਜ,
ਜੇ ਕਰਦੀ ਕਿਰਪਾ ਬਾਬੇ ਦੀ, ਬਹੁਤ ਤੂੰ ਜਾਣੀ ਭੁੱਲ ਜਾਏਗਾ ਮਾਂ, ਤੂੰ ਅਫਸਰ ਬਣ
ਜੀ
ਠੀਕ ਹੈ ਮਹਾਰਾਜ, ਠੀਕ ਹੈ।
ਜਾਏਗਾ ਬੱਚਾ। ਜੈ ਹੋ।
ਧੰਨ ਮਹਾਰਾਜ।
ਲੈ ਭਾਈ, ਤੈਨੂੰ ਪੰਜ ਚਾਰ ਉਪਾਅ ਦੱਸ ਕੇ ਜਾਣਾ ਮੈਂ,
ਅੱਛਾ ਜੀ।
ਠੀਕ ਹੈ ਬਾਬਾ।
ਉਹ ਪਾ ਦੀ ਤੂੰ, ਤੁਹਾਡਾ ਭਲਾ ਹੋ ਜੂ।
ਠੀਕ ਹੈ ਬਾਬਾ ਜੀ। ਬਾਬਾ ਜੀ।
ਆਉਂਦੇ ਜਾਂਦੇ ਤੇਰੇ ਰਾਹੀ ਨੂੰ ਕਿਸੇ ਨੂੰ ਭੁੱਖਾ ਨਾ ਮੋੜੀ।
ਜੀ ਬਾਬਾ ਜੀ।
ਪਾਣੀ ਧਾਣੀ ਦੀ ਸੇਵਾ ਕਰਦਿਆ ਕਰ, ਗਰਮੀ ਬਹੁਤ ਹੈ।
ਜੀ ਮਹਾਰਾਜ।
ਠੀਕ ਹੈ, ਪੰਜ ਉਪਾਅ ਨੇ।
ਜੀ ਬਾਬਾ ਜੀ।
ਇੱਕ ਤਾਂ ਗਊ ਨੂੰ ਪੇੜਾ ਦੇ ਦਿਆ ਕਰ,
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਮੈਂ ਹੋਰ ਤੈਨੂੰ ਕੋਈ ਚੱਕਰਾਂ 'ਚ ਨਹੀਂ ਪਾਉਂਦਾ ਹੈਗਾ।
ਜੀ ਬਾਬਾ ਜੀ।
ਕਿਤੇ ਕਹਿੰਦੇ ਮੇਰੇ ਵਰਗੇ ਪਖੰਡੀ ਬਹੁਤ ਕੁਛ ਕਰਦੇ ਨੇ, ਕਿਸੇ ਦਾ ਪੁੱਤ ਧੀ ਪੁੱਤ ਮਰਵਾ ਦਿੰਦੇ ਨੇ, ਬਹੁਤ ਮੋਹ ਕੁਛ ਚੱਲਦਾ ਹੈ ਅੱਜ ਕੱਲ੍ਹ, ਠੱਗੀਆਂ ਠੋਰੀਆਂ ਬਹੁਤ ਜ਼ਿਆਦਾ ਚੱਲਦੀਆਂ ਨੇ।
ਹਾਂਜੀ ਹਾਂਜੀ ਬਾਬਾ ਜੀ। ਬਾਬਾ ਜੀ।
ਠੀਕ ਹੈ ਬਾਬਾ।
ਠੀਕ ਹੈ, ਤੇ ਇਹ ਮੈਂ ਆਹੀ ਕਹਿਣਾ ਵੀ ਤੈਨੂੰ ਇੱਕ ਤਾਂ ਤੂੰ ਕਰਦੀ ਕਿਰਪਾ ਗਊਆਂ ਨੂੰ ਪੇੜਾ ਪਾ ਦਿਆ ਕਰੀ, ਇੱਕ ਜਾਨਵਰਾਂ ਨੂੰ ਦਾਣੇ ਪਾ ਦਿਆ ਕਰੀ, ਇੱਕ ਕੋਠੇ ਤੇ ਕੋਈ ਪਾਣੀ ਸਾਈਡ ਤੇ ਕਿਸੇ ਦਰਖਤ ਦੇ ਨੀਚੇ ਪਾਣੀ ਭਰ ਕੇ ਧਰ ਦਿਆ ਕਰ।
ਜੀ। ਜੀ ਬਾਬਾ ਜੀ। ਜੀ ਬਾਬਾ ਜੀ। ਜੀ ਬਾਬਾ ਜੀ।
ਠੀਕ ਹੈ, ਕਿਰਪਾ ਹੋ ਜੂ ਤੇਰੇ ਤੇ ਬਹੁਤ।
ਠੀਕ ਹੈ ਬਾਬਾ।
ਇੱਕ ਕਦੇ ਬਾਂਦਰਾਂ ਨੂੰ ਵੀ ਕੇਲੇ ਕੂਲੇ ਪਾ ਦਿਆ ਕਰ, ਜਾਂਦਾ ਆਉਂਦਾ ਕਿਤੇ ਸ਼ਹਿਰ।
ਕੇਲੇ ਬਾਬਾ ਆਪ ਨਹੀਂ ਖਾਂਦੇ ਸੀ।
ਕੋਈ ਨਹੀਂ, ਕਦੇ ਨਾ ਤੂੰ ਦੇਖੀ ਤਾਂ ਸੀ, ਤੂੰ ਧਰ ਧਰ ਭੁੱਲੇਗਾ,
ਠੀਕ ਹੈ ਬਾਬਾ।
ਜੀ ਬਾਬਾ ਜੀ।
ਤੇਰੇ ਤੇ ਕੋਈ ਘਾਟਾ ਨਹੀਂ ਰਹਿਣਾ ਹੈਗਾ।
ਠੀਕ ਹੈ ਜੀ।
ਜੀ ਮਹਾਰਾਜ।
ਜੈ ਹੋ ਤੂੰ,
ਧੰਨ
ਜੈ ਹੋ ਬਾਬਾ।
ਤੇਰੇ ਸੈਲਰ ਪੱਠੇ ਲੱਗ ਜਾਣਗੇ।
ਜੀ ਮਹਾਰਾਜ।
ਬਾਬਾ ਆਪ ਤਾਂ ਮਲੰਗ ਹੈ, ਇਹਦਾ ਹੈ ਨਹੀਂ ਸੈਲਰ, ਤੂੰ ਕਿੱਥੋਂ ਭਾਲਦਾ ਚਾਬੀਆਂ ਤੈਨੂੰ ਸੈਲਰ ਦੀਆਂ ਦਵਾ ਦੂਗਾ। ਉਹ ਤੇਰੇ ਟਰੱਕ ਚੱਲਣ ਲਾ ਦੂਗਾ, ਇਹਦੇ ਕੋਲ ਤਾਂ ਸਾਈਕਲ ਵੀ ਨਹੀਂ ਹੈਗਾ।
ਜੀ ਮਹਾਰਾਜ। ਜੀ ਮਹਾਰਾਜ।
ਤੇਰੇ ਜੈ ਹੋ, ਜੈ ਹੋ, ਲੈ ਕਿਰਪਾ ਹੋ ਗਈ ਤੇਰੇ ਤੇ।
ਜੀ। ਲਓ ਬਾਬਾ ਜੀ, ਦਰਸ਼ਨ ਲਓ ਜੀ।
ਭਾਈ ਮੈਂ ਹੱਥ ਨਹੀਂ ਲਾਉਂਦਾ ਮਾਇਆ ਨੂੰ, ਇਸ ਬਾਬੇ ਦੇ ਕੁੰਡਲ ਵਿੱਚ ਪਾ ਦੇ।
ਗਿਆਰਾਂ ਹਜ਼ਾਰ ਆ ਬਾਈ।
ਉਹ ਭਾਈ ਅਸੀਂ ਗਿਣਦੇ ਨਹੀਂ ਹੈਗੇ, ਅਸੀਂ ਗਿਣ ਕੇ ਕੀ ਲੈਣਾ ਮਾਇਆ ਨੂੰ, ਸਿੱਧੀ
ਅੱਛਾ ਜੀ। ਜੀ ਮਹਾਰਾਜ।
ਚੰਗਾ ਮਹਾਰਾਜ।
ਲੈਣਾ ਜਿੰਨੇ ਆ ਗਏ ਸਾਡੀ ਸਾਡੇ, ਅਸੀਂ ਕਿਹੜਾ ਟੈਕਸ ਭਰਨਾ ਹੈ।
ਜੀ ਮਹਾਰਾਜ, ਧੰਨ ਹੈ।
ਠੀਕ ਹੈ ਬਾਬਾ ਜੀ।
ਅੱਖਾਂ ਮੀਚ ਲੈ ਇਹਨੂੰ, ਅੱਖਾਂ ਦੇ ਵਿੱਚ ਘੋਲ ਕੇ ਪੀ ਲਈ।
ਠੀਕ ਹੈ ਮਹਾਰਾਜ।
ਠੀਕ ਹੈ, ਘਰ ਪਰਿਵਾਰ ਖੁਸ਼ੀ ਹੋ ਜਾਊਗਾ, ਰਲ ਮਿਲ ਕੇ ਰਿਹਾ ਕਰੋ ਬੱਚਾ,
ਠੀਕ ਹੈ ਮਹਾਰਾਜ।
ਜੀ।
ਐਵੇਂ ਨਾ ਘਰ ਵਾਲੀ ਨਾਲ ਲੜਿਆ ਕਰ ਤੂੰ। ਮੈਨੂੰ ਲੱਗਦਾ ਬਈ ਘਰ ਵਾਲੀ ਦਾ ਗੁੱਸਾ ਬਹੁਤ ਕਰਦਾ।
ਨਾ ਬਾਬਾ ਜੀ, ਆਪਾਂ ਕੌਣ ਲੜਦੇ ਹਾਂ ਜੀ।
ਹਾਂ, ਉਹ ਵਿਚਾਰੀਆਂ ਕੀ ਕਰਨ, ਉਹ ਵੀ ਬੱਚਿਆਂ ਦੇ ਸਾਹਮਣੇ ਹੁੰਦੇ, ਸਾਰਾ ਕੰਮ ਧੰਦਾ ਕਰਨਾ ਹੁੰਦਾ ਉਹਨਾਂ ਨੇ ਵੀ।
ਜੀ ਮਹਾਰਾਜ।
ਹਾਂ, ਆਪਾਂ ਸਾਰਾ ਦਿਨ ਕੰਮ ਕਰਦੀਆਂ ਨੇ ਉਹ।
ਠੀਕ ਹੈ ਬਾਬਾ ਜੀ।
ਜੀ ਮਹਾਰਾਜ।
ਠੀਕ ਹੈ ਬਾਬਾ।
ਜੈ ਹੋ।
ਜੈ ਹੋ ਬਾਬਾ।
ਲੈ ਬਈ ਗੁਰਚਰਨ,
ਲਿਓ ਬਾਬਾ ਜੀ।
ਜੀ ਮਹਾਰਾਜ।
ਇਹਨੂੰ ਬਸ ਕਿਸੇ ਨੂੰ ਐ ਨਾ ਕਰੀ, ਇਹ ਇੱਕ ਗਿੱਦੜ ਸਿੰਘਿਆ ਸਾਂਭ ਕੇ ਰੱਖੋਗੇ, ਧਰ ਧਰ ਭੁੱਲੋਗੇ ਤੁਸੀਂ।
ਠੀਕ ਹੈ ਮਹਾਰਾਜ।
ਜੀ ਮਹਾਰਾਜ।
ਲੈ ਬਾਬੇ ਆਏ ਸੀ ਇੱਕ, ਇਹ ਤਾਂ ਇਹਦੇ ਕਰਕੇ ਮੁੰਡੇ ਕਰਕੇ ਤੁਹਾਡਾ ਭਲਾ ਹੋਣਾ ਸੀਗਾ।
ਜੀ ਮਹਾਰਾਜ।
ਜੈ ਹੋ ਬਾਬਾ, ਕਿਰਪਾ ਹੋ ਜੇ, ਜੈ ਹੋ।
ਜੈ ਹੋ ਬਾਬਾ। ਜੈ ਹੋ ਬਾਬਾ ਮਹਾਰਾਜ।
ਧੰਨਵਾਦ ਜੀ ਮਹਾਰਾਜ।
ਜੈ ਹੋ ਬਾਬਾ।
ਭਗਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ, ਸਾਧ ਲੈ ਗਿਆ ਮਾਂਝ ਕੇ ਤੋਤੋਂ ਏ ਤੁਸੀਂ ਕਹਿੰਦਾ ਰਾਮ ਰਾਮ ਹੋ ਗਈ। ਜੈ ਹੋ,
ਜੈ ਹੋ।
ਜੈ ਹੋ ਮਹਾਰਾਜ।
ਜੈ ਹੋ ਸੰਤ।